ਦਾ ਇਹ ਉਹ ਹੈការ ਹੈ ਜੋ ਪੰਜਾਬ ਦੇ ਵਿਕਾਸ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੇ ਹਾਕਮਾਂ ਦੀ ਅਸਲ ਤਸਵੀਰ ਬਿਆਨ ਕਰਦਾ ਹੈ ਇੰਨਾ ਹੀ ਨਹੀਂ ਇਹ ਤਸਵੀਰਾਂ ਹਾਕਮਾਂ ਦੇ ਮੂੰਹ ਤੇ ਇਕ ਰਾਰੀ ਚਪੇੜ ਵੀ ਮਾਰਦੀਆਂ ਹਨ ਪੰਜਾਬ ਦਾ ਟਾਪੂ ਲੋਕਾਂ ਦਾ ਸਰਕਾਰੀ ਨਾਪਾ ਨਾਪਣਾ ਉਹ ਕਹੇ ਨੂੰ ਤਾਂ ਭਾਰਤ ਦੀ ਵਸਨੀਕ ਹੈ ਪਰ ਹਕੀਕਤ ਇਹ ਹੈ ਕਿ ਉਹ ਜ਼ਮੀਨੀ ਤੌਰ ਤੇ ਸਿਰਫ ਪਾਕਿਸਤਾਨਾਹੀ ਲੱਗਦੀ ਹੈ ਫਰਦਾਸਪੁਰ ਜ਼ਿਲ੍ਹੇ ਦੇ ਭਾਰਤ ਤੇ ਪਾਕਿਸਤਾਨ ਸਰਦ ਦੇ ਨਾਲ ਲੱਗਦੇ ਪ੍ਰਿਆਜ ਸੈਕਟਰ ਦੇ ਦਰਜਨ ਦੇ ਕਰੀਬ ਪਿੰਡ ਰਾਵੀ ਅਤੇ ਉੱਜ دریا ਤੋਂ ਪਾਰ ਵਸੇ ਹੋਏ ਹਨ ਪਰ ਇਨ੍ਹਾਂ ਪਿੰਡਾਂ ਨੂੰ ਅੱਠ ਦਹਾਕੇ ਬੀਤ ਜਾਣ ਤੇ باوجود ਵੀ ਪੁਲ ਨਸੀਬ ਨਹੀਂ ਹੋਇਆ ਇਨ੍ਹਾਂ ਦੀ ਜ਼ਿੰਦਗੀ ਵੱਧ ਤੋਂ ਵੱਧਰ ਬਣੀ ਹੋਈ ਹੈ دریا ਤੇ ਨਾਲਿਆਂ ਨਾਲ ਕਰੇ ਪੰਜਾਬ ਦੇ ਦਰਜਣਾਂ ਪਿੰਡਾਂ ਦੇ ਇਹ ਲੋਕ ਸਮੇ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਦੀ ਝੋਲੀ ਵਿੱਚ ਸਿਰਫ ਲਾਰੇ ਪਾਏ ਹਨ ਚੋਣਾ ਸਮੇਂ ਇਹਨਾਂ ਦੀਆਂ ਝੋਲੀਆਂ ਲਾਰਿਆਂ ਨਾਲ ਭਰ ਕੇ ਲੀਡਰ ਰਫੂ ਚੱਕਰ ਹੋ ਜਾਂਦੇ ਹਨ ਅਤੇ ਇਹਨਾਂ ਲਾਰਿਆਂ ਦੇ پراਗੇ ਪਰ ਆਸਾਂ ਵਾਲੇ ਸਾਜ ਵਿੱਚ ਛੱਟਦੇ ਰਹਿੰਦੇ ਅਤੇ ਅਖੀਰ ਇਹਨਾਂ ਦੇ پراਗੇ ਵਿੱਚੋਂ ਸਿਵਾਏ ਕੁਫਰ ਦੇ ਕੁਝ ਨਾ ਨਿਕਲਦਾ ਇਹ ਲੋਕ ਆਪਣੇ ਨਸੀਬਾ ਨੂੰ ਕੋਸਦੇ ਨਿਤ ਦਿਨ ਬੇੜਿਆਂ ਵਿੱਚ ਆਪਣੀ ਜ਼ਿੰਦਗੀ ਥੇਲ ਦਿੰਦੇ ਅਤੇ ਮਲਾ ਇਹਨਾਂ ਨੂੰ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਲੈ ਆਉਂਦਾ ਪਰ ਇਹਨਾਂ ਦੀ ਤਰਾਸ ਦੀ ਵੱਲ ਅੱਜ ਤੱਕ ਕਿਸੇ ਵੀ ਹਾਕਮ ਨੇ ਕੋਈ ਤਵੱਜੋ ਨਹੀਂ ਦਿੱਤੀ ਇਹ ਲੋਕ ਨਿਤ ਦਿਨ ਸਰਕਾਰਾਂ ਨੂੰ ਕੋਸਦੇ ਆਪਣੇ ਰੋਜ਼ ਨਮਾ ਜ਼ਿੰਦਗੀ ਦੇ ਕੰਮ ਕਰਦੇ ਪਰ ਦੁੱਖ ਵਾਲੀ ਗੱਲ ਇਹ ਕਿ ਹਮੇਸ਼ਾ ਲੀਡਰਾਂ ਨੇ ਚੋਣਾਂ ਸਮੇ ਇਹਨਾਂ ਕੋ ਵੋਟਾਂ ਦੀ ਭੀਖ ਜ਼ਰੂਰ ਮੰਗੀ ਪਰ ਕਦੇ ਵੀ ਇਹਨਾਂ ਦੇ ਦੁੱਖ ਦਰਦ ਵਿੱਚ ਸਹਾਈ ਨਹੀਂ ਹੋਏ ਅਤੇ ਇਹਨਾਂ ਨੂੰ ਕਦੇ ਵੀ ਸੁੱਖਾਂ ਦੀ ਖੈਰ ਨਹੀਂ ਪਾਈ ਅਭੀ ਪਤ ਦਰਿਆ ਤੋਂ ਅੱਗੇ ਜਿਹੜੇ ਸਾਡੇ 7 ਪਿੰਡ ਹੈਗੇ ਨੇ ਗੁਰਦਾਸਪੁਰ ਡਿਸਟ੍ਰਿਕਟ ਦੇ ਜਿੱਥੇ ਮੰਨ ਲਓ ਕੋਈ ਕਮਿਊਨੀਕੇਸ਼ਨ ਦਾ ਸਾਧਨ ਟੁੱਟ ਜਾਂਦਾ ਹੈ ਇਹਨਾਂ ਦੇ ਨਾਲ ਦੇ ਵਿੱਚ ਕੋ ਜਿਹੜਾ ਉਹ ਟੈਂਪਰੇਰੀ ਪੁਲ ਆ ਉਹ ਖਤਮ ਹੋ ਜਾਂਦਾ ਹੈ ਤੇ ਉਸ ਲਈ ਸਾਡੀਆਂ ਸਿਹਤ ਸੇਵਾਵਾਂ ਨੂੰ ਦੇਖਦੇ ਹੋਏ ਅਸੀਂ ਜਾਇਜ਼ਾ ਲਿਆ ਤੇ ਸਾਡੀਆਂ ਨੌਂ ਪ੍ਰੈਗਨੈਂਟ ਲੇਡੀਜ਼ ਮਦਰਸ ਹੈਗੀਆਂ ਅੱਗੇ ਇਸ ਪਿੰਡਾਂ ਦੇ ਵਿੱਚ ਉਹਨਾਂ ਦੇ ਵਿੱਚੋਂ ਦੋ ਦੀ ਜਿਹੜੀ ਹੈਗੀ ਹੈ ਐਕਸਪੈਕਟਡ ਡੇਟ ਆਫ ਡਿਲੀਵਰੀ ਉਹ ਅਗਲੇ ਮਹੀਨੇ ਹੈਗੀ ਹੈ ਇੱਕ 8 ਤਰੀਕ ਦੀ ਹੈ ਇੱਕ 24 ਤਰੀਕ ਦੀ ਹੈ ਤੇ ਉਹਨਾਂ ਨੂੰ ਸਾਨੂੰ ਕਿਤੇ ਸੇਫ ਜਗ੍ਹਾ ਤੇ ਸ਼ਿਫਟ ਕਰਨਾ ਜ਼ਰੂਰੀ ਹੈ ਕਿਤੇ ਵੇਲੇ ਕੋਈ ਲੋਡ ਪੈ ਸਕਦੀ ਹੈ ਉਹਨਾਂ ਨੂੰ ਹੈਲਥ ਸਰਵਿਸਸਾਂ ਦੀ ਤੇ ਇਸ ਲਈ ਫੇਰ ਉਹਨਾਂ ਦੇ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਤੇ ਉਹ ਵੀ ਸ਼ਿਫਟ ਕਰਿਆ ਜਾ ਸਾਡਾ ਕੋਲੇ ਇੱਥੇ ਵੀ ਪ੍ਰਬੰਧ ਹੈਗਾ ਬਹਿਰਾਮਪੁਰ ਛੜੀ ਪੀਐਸਸੀ ਉੱਥੇ ਵੀ ਪੰਜ ਛੇ ਬੈੱਡ ਹੈਗੇ ਨੇ ਸਾਡੇ ਕੋਲੇ ਨਾ ਸਾਡੀ ਅੱਗੇ ਸੀਐਸਸੀ ਦੀਨਨਗਰ ਜਿਹੜੀ ਹੈਗੇ ਸੰਗੂਵਾਲ ਉੱਥੇ ਵੀ ਹੈਗੇ 30 ਬੈੱਡ ਤੇ ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਇਹਨਾਂ ਨੂੰ ਇੱਥੇ ਰੱਖਿਆ ਜਾ ਸਕੇ ਪਰ ਉਹਨਾਂ ਨੇ ਆਪਣਾ ਕੰਸੈਂਟ ਦਿੱਤਾ ਵੀ ਸਾਡੇ ਰਿਸ਼ਤੇ ਆ ਪਟਾਣਕੋਟ ਰਹਿੰਦੇ ਨੇ ਤੇ ਉੱਥੇ ਅਸੀਂ ਸ਼ਿਫਟ ਹੋ ਜਾਵਾਂਗੇ ਤੇ ਉਹ ਨੈਚਰਲੀ ਇੱਥੋਂ ਸ਼ਿਫਟ ਹੋ ਜਾਂਦੇ ਤਾਂ ਕਿਤੇ ਨਾ ਕਿਤੇ ਕੋਈ ਸਬਦਾ ਦੇਣ ਚ ਸਾਨੂੰ ਸੌਖ ਰਹੇਗੀ ਕੋਈ ਸਜੇਰੀਂਗ ਕਰਨ ਦੀ ਲੋੜ ਪੈਂਦੀ ਹੈ ਕੋਈ ਨਾਰਮਲ ਡਿਲੀਵਰੀ ਕਰਨ ਦੀ ਲੋੜ ਪੈਂਦੀ ਹੈ ਜਾਂ ਨਹੀਂ ਹੋ ਕੋਈ ਹੋਰ ਵੀ ਕੋਈ ਮੁਸੀਬਤ ਖੜੀ ਮੈਡੀਕਲ ਸਾਈਡ ਤੋਂ ਹੁੰਦੀ ਹੈ ਤਾਂ ਸਾਨੂੰ ਉਹਨੂੰ ਮੈਨੇਜ ਕਰਨ ਚ ਸੌਖਾ ਰਹੇਗਾ ਤੇ ਦੂਸਰੀ ਜਿਹੜੀ ਪ੍ਰੈਗਨੈਂਟ ਮਦਰ ਹੈ ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਕੋਈ ਇੱਧਰ ਅਸੀਂ ਉਹਨਾਂ ਨੂੰ ਦਰਿਆ ਤੋਂ ਪਾਰ ਸ਼ਿਫਟ ਕਰ ਲਵਾਂਗੇ ਤੇ ਇਸ ਤੋਂ ਸਵੇ ਅਸੀਂ ਸਾਡੇ ਕੋਲੇ ਹੈਲਥ ਵਰਕਰ ਹੈਗੇ ਨੇ ਸਾਡੇ ਕੋਲੇ ਐਸਐਮਐ ਸਾਹਮਣੇ ਪਲਾਨ ਕੀਤਾ ਵੀ ਉਸ ਏਰੀਆ ਦੇ ਵਿੱਚ ਕਿਉਂਕਿ ਰੇਨੀ ਸੀਜ਼ਨ ਹੈ ਕੋਈ ਫੀਵਰ ਦੇ ਕੇਸਸ ਜਾਂ ਕੋਈ ਡੇਂਗੂ ਦੇ ਕੇਸਸ ਜਾਂ ਮਲੇਰੀਆ ਦੇ ਕੇਸਸ ਦੇ ਸੰਬੰਧ ਦੇ ਵਿੱਚ ਅਸੀਂ ਸਰਵੇ ਕਰਵਾ ਰਹੇ ਹਾਂ ਤਾਂ ਕਿ ਕੋਈ ਇਦਾਂ ਦਾ ਕੋਈ ਕੇਸ ਮਿਲਦਾ ਤਾਂ ਉਹ ਜਿਆ ਟ੍ਰੀਟਮੈਂਟ ਅਸੀਂ ਉਹਨਾਂ ਦਾ ਕਰ ਸਕੀਏ ਸਾਡੀ ਹੁਣੇ ਟੀਮ ਇਦੇ ਵਿੱਚ ਸੀਐਚਓ ਤੇ ਸੜੇਨ ਮਾਸ਼ਾ ਵਰਕਰ ਜਾ ਕੇ ਮੈਡੀਕਲ ਅਫਸਰ ਜਾ ਕੇ ਆਏ ਨੇ ਉਹ ਉਧਰ ਹੋਣੀ ਉਹਨਾਂ ਨੇ ਅਸੀਂ ਪ੍ਰੈਗਨੈਂਟ ਲੇਡੀਆਂ ਵਾਸਤੇ ਕੈਂਪ ਲਗਾਇਆ ਸਾਡੀ ਨਾਨ ਪ੍ਰੈਗਨੈਂਟ ਲੇਡੀਆਂ ਜਿੰਨਾਂ ਵਿੱਚ ਲਸੈਨ ਪਰਿਆਲ ਰਾਜਪੁਰਜੀ ਵਧੀਆ ਪੇਤੇ ਇੱਕ ਕਜਲੇ ਦੇ ਵਿੱਚ ਹੈ ਠੀਕ ਹੈ ਇਹਨਾਂ ਦੇ ਵਿੱਚ ਸਾਡੀਆਂ ਪੇਸ਼ੈਂਟਸ ਹੈ ਗਿਆ 2 ਇੱਕ ਮਿੰਟ ਚ 2 ਇੱਕ ਮਿੰਟ ਜਿੱਦਾਂ ਕਰਕੇ ਨਾ ਟੋਟਲ ਸਾਡੀਆਂ ਐਂਟੀਨੇਟਲ ਪੇਸ਼ੈਂਟਸ ਹੈ ਅਸੀਂ ਹਰ ਇੱਕ ਪੇਸ਼ੈਂਟ ਦੇ ਘਰ ਕਰ ਗਏ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਦੀ ਪ੍ਰੋਬਲਮਸ ਸੁਣੀਆਂ ਫਿਰ ਉਹਨਾਂ ਨੂੰ ਡਿਸਕਸ ਕੀਤਾ ਫਿਰ ਉਹਨਾਂ ਨੂੰ ਉਹਨਾਂ ਦੇ ਨਾਲ ਰਿਲੇਟਿਡ ਦਵਾਈਆਂ ਵੀ ਦਿੱਤੀਆਂ ਤੇ ਜਿਹੜੀਆਂ ਸਾਡੀਆਂ ਦੋ ਪੇਸ਼ੈਂਟਸ ਜਿਹੜੀਆਂ ਹਾਈ ਰਿਸਕ ਹੈ ਉਹਨਾਂ ਦੀ ਡਿਲੀਵਰੀ ਹੋਣ ਵਾਲੀ ਹੈ ਉਹਨਾਂ ਦੇ ਅਸੀਂ ਕੰਸੈਂਟ ਵੀ ਲਏ ਹੈ ਕਿ ਉਹ ਜਲਦੀ ਤੋਂ ਜਲਦੀ ਇੱਥੇ ਸ਼ਿਫਟ ਹੋ ਜਾਣ ਇੱਕ ਨੇ ਕਿਹਾ ਕਿ ਮੈਂ ਕੱਲ ਚਲ ਜਾਾਂਗੀ ਤੇ ਇੱਕ ਨੇ ਕਿਹਾ ਮੈਂ ਦੋ ਦਿਨ ਬਾਅਦ ਇੱਥੋਂ ਚਲ ਜਾਾਂਗੀ ਅਸੀਂ ਉਹਨਾਂ ਨੂੰ ਇਹ ਵੀ ਦ ਦੇ ਵਿੱਚ ਪੂਲੇ ਦੇ ਨਾਲ ਜਿਹੜੀ ਰੋਡ ਹੈ ਉਹ ਰੁੜ ਗਈ ਹੋਈ ਹੈ ਤੇ ਇਸ ਕਰਕੇ ਉਹਦੀ ਮਿੱਟੀ ਪਾਈ ਜਾ ਰਹੀ ਸੀ ਉਹਨਾਂ ਨੂੰ ਕਿਹਾ ਕਿ ਟਾਈਮ ਤੇ ਚੱਲਦੇ ਸਨ ਤਾਂ ਕਿ ਉਹਨਾਂ ਦੀ ਡਿਲੀਵਰੀ ਸੇਫਲੀ ਹੋ ਸਕੇ ਤੇ ਉਹਨਾਂ ਨੇ ਵੀ ਸਾਡੇ ਨਾਲ ਅਗਰੀ ਕੀਤਾ ਕਿ ਉਹ ਸਟਾਪ ਕਿਵੇਂ ਜਾ ਕੇ ਕਰਿਆ ਸੇਵਾ ਬੇੜੀ ਸੀ ਰਹੀ ਅਸੀਂ ਬੇੜੀ ਦੇ ਵਿੱਚ ਗਏ ਸੀ ਸਵੇਰੇ ਅਸੀਂ ਬਹੁਤ ਅਸੀਂ ਪਹਿਲੇ ਆਏ ਬੇੜੀ ਦੇ ਵਿੱਚ ਸਾਨੂੰ ਪੌਣਾ ਘੰਟਾ ਵੇਟ ਕਰਨਾ ਪਿਆ ਫਿਰ ਉਸ ਤੋਂ ਬਾਅਦ ਬੇੜੀ ਚੱਲੀ ਤੇ ਫਿਰ ਅਸੀਂ ਪਾਰ ਪਹੁੰਚੇ ਉਸ ਤੋਂ ਬਾਅਦ ਵੀ ਫਿਰ ਅੱਗੋਂ ਸਾਨੂੰ ਲਿਫਟ ਲੈ ਕੇ ਫਿਰ ਉਹਨਾਂ ਦੇ ਘਰਾਂ ਤੱਕ ਜਾਣਾ ਪਿਆ